ਲਓ ਜੀ, ਅਖੰਡ ਪਾਠ ਹੋ ਗਿਆ ਆਰੰਭ।
ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਬਿਜਲੀ ਨਾਲ ਪੰਗੇ ਲੈਂਦਾ।
ਤੇ ਇਧਰ ਆਪਣੇ ਸੇਵਾਦਾਰ ਕਰੀ ਜਾਂਦੇ ਸੇਵਾ।
ਅੱਜ ਹੀ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਹੈ। ਪੰਜ ਸੌ ਇਕੱਤੀਵੇਂ ਦਿਹਾੜੇ ਤੇ ਬਾਬਿਆਂ ਨੇ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਾਇਆ।
ਹਾਂਜੀ।
ਸੋ ਅੱਜ।
ਲਓ ਬਈ, ਬਹਿ ਗਏ ਵੀਰ ਆਪਣੇ ਸੇਵਾਦਾਰ ਬਾਬਾ ਜੀ ਹੋਰੀ। ਲਓ ਜੀ, ਪਾਠੀ ਬਾਬਾ ਜੀ ਆ ਵੀ, ਪਾਠੀ ਬਾਬੇ ਤੇ ਤਿੰਨ ਸੇਵਾਦਾਰ। ਆਪਾਂ ਚੱਲਦੇ ਆ ਜੋਧਪੁਰ। ਹਾਂ, ਲਓ ਜੀ, ਤੇ ਆਪਾਂ ਪਹੁੰਚ ਕੇ ਡੱਬ ਵਾਲੀ ਚੌਂਕ ਤੇ, ਮੇਨ ਚੌਂਕ ਤੇ ਆ ਗਏ। ਕਿਹੜਾ ਚੌਂਕ ਦਾ ਨਾਂ ਪਤਾ ਹੈਗਾ? ਲਓ ਵੀ, ਡੱਬ ਵਾਲੀ ਦੇ ਪੁਲ ਆਪਾਂ ਟੱਪ ਗਏ ਸੀਗੇ। ਆ ਦੇਖੋ, ਤੇ ਇਹ ਡੱਬ ਵਾਲੀ ਦੀ ਗੱਲ ਇਹ ਖਾਸ ਹੈਗੀ ਆ ਹਨਾ, ਅੱਧਾ ਡੱਬ ਵਾਲੀ ਪੰਜਾਬ 'ਚ ਆ। ਆਪਾਂ ਪੰਜਾਬ 'ਚ ਐਂਟਰ ਕਰ ਗਏ ਤੇ ਪਰਲੇ ਪਾਸੇ ਰਹਿ ਜਾਂਦਾ ਗਾ ਹਰਿਆਣਾ ਤੇ ਇੱਧਰਲੇ ਪਾਸੇ ਰਹਿ ਜਾਂਦਾ ਪੰਜਾਬ ਮਿੱਤਰੋ। ਤੇ ਪਰਲੇ ਪਾਸੇ ਹੈਗਾ ਗਾ ਹਰਿਆਣਾ ਅੱਡਾ ਤੇ ਇੱਧਰਲੇ ਪਾਸੇ ਠੀਕ ਆ ਲੀਹ ਆਉਂਦੀ ਆ ਬਈ ਵਿਚਾਲੇ, ਲੀਹ ਦੀ ਨਿਸ਼ਾਨੀ ਹੈਗੀ ਆ। ਪਰਲੇ ਪਾਸੇ ਪੰਜਾਬ ਆ, ਪਰਲੇ ਪਾਸੇ ਹਰਿਆਣਾ, ਇੱਧਰਲੇ ਪਾਸੇ ਪੰਜਾਬ। ਤੇ ਹੁਣ ਆਪਾਂ ਪੰਜਾਬ ਅੱਡੇ 'ਚ ਜਾਈ ਜਾਂਦੇ ਹੈਗੇ, ਉੱਥੋਂ ਲੈ ਕੇ ਬੱਸ ਚੱਲ ਲਾਂਗੇ ਮਲੋਟ। ਮਲੋਟ ਤੋਂ ਦੇਖਦੇ ਫਿਰ ਕੀ ਗੱਲਬਾਤ ਬਣਦੀ ਆ, ਜੋਧਪੁਰ ਜਾਵਾਂਗੇ ਫਿਰ। ਹਾਂ,
ਆ ਇਸ ਤੇ ਚੜਦੇ ਨਾ ਬਈ, ਆਏ ਤੁਰਦੀ
ਲਓ ਬਈ, ਪੰਜਾਬ ਬੱਸ ਸਟੈਂਡ ਪਹੁੰਚ ਗਏ ਔਰ ਮਲੋਟ ਡੱਬ ਵਾਲੀ।
ਤੇ ਹਵੋ ਮਲੋਟ ਹੀ ਜਾਣਾ ਫਿਰ ਆਪਾਂ ਤਾਂ।
ਲਓ ਬਈ, ਪੰਜਾਬ ਅੱਡਾ ਦੇਖੋ ਵੀ ਡੱਬ ਵਾਲੀ ਦਾ। ਤੇ ਜਿਵੇਂ ਜਿਵੇਂ ਆਪਾਂ ਹੈ ਓਏ ਹੈ ਓਏ ਜਿਵੇਂ ਜਿਵੇਂ ਆਪਾਂ ਗਾਂਹ ਚੱਲੀ ਜਾਈ ਜਾਵਾਂਗੇ, ਉਵੇਂ ਬੱਸਾਂ ਛੋਟੀਆਂ ਹੋ ਜਾਂਦੀਆਂ ਜਾਣੀਆਂ, ਉਵੇਂ ਜਿਹਾ ਡੱਬਾ ਬਣੀ ਹੋਵੇ।
ਜਾਵਾਂ ਉਵੇਂ ਛੋਟਾ ਹੁੰਦਾ। ਹਾਂ ਬਈ, ਵਧੀਆ ਵਧੀਆ
ਲਓ ਜੀ, ਪਹੁੰਚ ਗਈ ਆਪਣੀ ਸੰਗਤ ਮਲੋਟ।
ਬਈ ਅਸੀਂ ਮਲੋਟ ਪਹੁੰਚ ਚੁੱਕੇ ਆਂ।
ਮਲੋਟ ਤੇ ਪੁਲ ਦੇ ਜਮਾਂ ਉੱਤੇ ਉਤਰੇ ਅਸੀਂ। ਤੇ ਹੁਣ ਆਪਾਂ ਪਾਉਣੇ ਗਾਂਹ ਦੀ ਚਾਲੇ ਹਨਾ।
ਜਿਵੇਂ ਸੀ ਹਾਂ ਹਾਂ, ਇੱਥੇ ਉੱਤਰ ਹੀ ਸੀਗੇ ਕਾਫੀ ਦੇ ਸਾਹਮਣੇ ਤੇ ਚੜੇ ਅਸੀਂ, ਮੁੜ ਕੇ ਅਸੀਂ ਉਧਰੋਂ ਇੱਧਰ ਆਏ, ਮੁੜ ਕੇ ਨੇ ਤੇ ਮਲੋਟ ਵਾਲੀ ਲੱਗ ਰਹੀ ਸੀ।
ਕਿੰਨੇ ਕਿਲੋਮੀਟਰ ਇੱਥੋਂ? ਵੀਹ ਪੱਚੀ ਕਿਲੋਮੀਟਰ ਹੋਊਗਾ ਹਨਾ ਜੋਧਪੁਰ? ਹਾਂ, ਉਹ ਆਉਂਦੇ ਪਾਠੀ ਬਾਬੇ ਤੁਰੇ ਬਾਈ, ਕਿਰਪਾ ਉਹਨਾਂ ਦੀ, ਕਿਰਪਾ ਮਾਲਕ ਦੀ।
ਮਲੋਟ ਤੋਂ ਬੱਸ ਤਾਂ ਇੱਥੇ ਆਉਂਦੀ ਆ, ਦੇਖਦੇ ਹਾਂ ਅਸੀਂ ਕੀ ਬਣਦਾ।
ਲਓ ਜੀ, ਤੇ ਆਪਾਂ ਮਲੋਟ ਸ਼ਹਿਰ ਦੇ ਵਿੱਚ ਪਹੁੰਚ ਗਏ ਤੇ ਸਵੇਰ ਦਾ ਅੱਠ ਵਜੇ ਮਿੱਤਰੋ ਦਸ ਮਿੰਟ ਰਹਿ ਗਏ। ਤੇ ਬਾਬਿਆਂ ਨੂੰ ਕਰ ਲਈ ਅਸੀਂ ਫੋਨ ਤੇ ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈਗੀ। ਤੇ ਦੁਕਾਨਾਂ ਜਮਾਂ ਕੇਰਾਂ ਕਲੋਜ਼ ਪਈਆਂ ਗਈਆਂ, ਨੌ ਦਸ ਵਜੇ ਮਾਰਕੀਟ ਖੁੱਲ੍ਹਦੀ ਹੁੰਦੀ ਆ।
ਹਾਂ, ਤੇ ਹੁਣ ਆਪਾਂ ਚੱਲਦੇ ਆਂ ਜੋਧਪੁਰ, ਹਨਾ ਮਿੱਤਰੋ?
ਦਸ। ਹਾਂ, ਜੋਧਪੁਰ।
ਤੇ ਬਾਕੀ ਸੇਵਾਦਾਰ ਸਵੇਰ ਦੇ ਤੁਰੇ ਹੋਏ ਆ।
ਉੱਥੇ ਆਪਾਂ ਜਾਣੇ ਉੱਥੇ ਅਖੰਡ ਪਾਠ ਖੁੱਲਣਾ ਅੱਜ।
ਹਾਂ, ਬਾਕੀ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਜਾਂਦੇ ਆ ਸੇਵਾ ਤੇ ਜੋਧਪੁਰ, ਤੇ ਉੱਥੇ ਹੈਗਾ ਬਾਬਾ ਜੀ ਦਾ ਡੇਰਾ, ਤੇ ਅੱਜ ਪਾਠ ਪ੍ਰਕਾਸ਼ ਹੋਊਗਾ ਤੇ ਤਿੰਨ ਦਿਨ ਆਪਾਂ ਉੱਥੇ ਹੀ ਸੇਵਾ ਤੇ ਰਹਾਂਗੇ।
ਹਾਂ ਹਾਂ
ਤਿੰਨ ਦਿਨ ਮਿੱਤਰੋ ਬਲੌਗ ਆਪਣੇ ਆਉਂਦੇ ਰਹਿਣਗੇ, ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਬਲੌਗਾਂ ਦੇ ਨਾਲ।
ਨਾ ਤੇ ਲਾਈਕ
ਉਹਦਾ ਬਹੁਤ ਟਾਈਮ ਪਿਆ, ਅੱਧਾ ਘੰਟਾ ਪਿਆ।
ਸਬਸਕ੍ਰਾਈਬ ਕਰ ਲਓ ਮਿੱਤਰੋ ਜਿਹਨੇ ਹਜੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਨਹੀਂ ਕਰਿਆ, ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਕਰਾਉਣੇ ਤੁਹਾਨੂੰ ਵੀ ਦਰਸ਼ਨ ਆਪਾਂ ਬਾਬਿਆਂ ਜੀ ਦੇ।
ਲਾਈਕ ਸ਼ੇਅਰ। ਹਾਂ
ਜੁੜੇ ਰਹੋ ਬਲੌਗ ਦੇ ਨਾਲ। ਲਓ ਬਈ, ਮਲੋਟ ਬੈਠੇ ਨੂੰ ਪੂਰਾ ਸਾਨੂੰ ਘੰਟਾ ਘੰਟਾ ਹੋ ਗਿਆ ਹੋਊਗਾ ਹੈ ਬਾਬਾ ਜੀ? ਘੰਟਾ ਹੋ ਗਿਆ ਤੇ ਬੱਸ ਸੁੱਖ ਨਾਲ ਮਸਾਂ ਤੁਰਦੀ ਆ। ਆਇਆ ਭਾਈ, ਹਾਰਨ ਮਾਰਤਾ, ਚੜਾਲਾ ਸਾਨੂੰ ਆ ਕੇ ਛੇਤੀ ਛੇਤੀ। ਉਹ ਉੱਥੇ ਇੱਕ ਸਾਹਮਣੇ ਖੜੀ ਸੀ ਬਈ, ਘੰਟਾ ਹੋ ਗਿਆ ਸੀਗਾ, ਅਸੀਂ ਕਿਹਾ ਚੱਲ ਆਊਗੀ ਤਾਂ ਇੱਥੇ ਹੀ। ਲਓ ਵੀ ਬੱਸ ਦੇ ਵਿੱਚ ਆਪਾਂ ਹੀ ਦਿਸਦੇ ਆ ਹਨਾ, ਪੰਜ ਜਾਣੇ ਅਸੀਂ ਬੱਸ ਦੇ ਵਿੱਚ, ਪਰ ਡੇਰਾ ਸਾਹਿਬ ਆ ਗਿਆ ਤੇ ਸਾਨੂੰ ਕਰਾਉਣੇ ਦਰਸ਼ਨ ਤੇ ਬਾਬਾ ਜੀ ਕੋਲੇ। ਬਸ ਥੋੜੇ ਟਾਈਮ ਦੀ ਦੂਰੀ ਰਹਿ ਗਈ, ਥੋੜੇ ਟਾਈਮ ਦੇ ਵੇਟ ਰਹਿ ਗਈ ਬਸ। ਲੈ ਬਈ, ਤਿਆਰ ਬਰ ਤਿਆਰ ਚੋਬਰ। ਲੋ ਜੀ, ਤੇ ਪਹੁੰਚ ਗਏ ਆਪਾਂ ਡੇਰਾ ਸਾਹਿਬ, ਬਸ ਲਗਭਗ ਪੰਜਾਹ ਕੁ ਮੀਟਰ ਤੇ, ਸੌ ਕੁ ਮੀਟਰ ਦੀ ਦੂਰੀ ਤੇ। ਉਹ ਲੋ ਜੀ, ਤੇ ਆਪਾਂ ਪਹੁੰਚ ਗਏ ਜੋਧਪੁਰ ਡੇਰੇ ਦੇ ਜਮਾ ਸਾਹਮਣੇ ਖੜੇ ਆ ਨਾ, ਤੇ ਉਦਾਸੀਨ ਆਸ਼ਰਮ ਡੇਰਾ ਸੰਤ ਬਾਬਾ ਬਹਾਦਾਸ ਜੀ, ਬਾਬਾ ਸੰਤ ਰਾਮ ਜੀ, ਸੰਤ ਬਾਬਾ ਸਦਾਨੰਦ ਜੀ, ਪਿੰਡ ਜੋਧਪੁਰ। ਲਓ ਜੀ, ਚੱਲਦੇ ਹਾਂ ਆਪਾਂ ਅੰਦਰ ਤੇ ਕਰਾਉਣੇ ਬਾਬਾ ਜੀ ਤੁਹਾਨੂੰ ਦਰਸ਼ਨ।
ਤਿਆਰੀ ਕਰੀ ਜਾਂਦੇ ਆ।
ਤਿਆਰੀ ਕਰੀ ਜਾਂਦੇ ਕਿ ਅੱਜ ਪਾਠ ਪ੍ਰਕਾਸ਼ ਹੋਊਗਾ ਹੈਂ। ਤੇ ਇੱਧਰ ਬਈ ਆਪਣੇ ਸੇਵਾਦਾਰ ਪਾਠੀ ਬਾਬੇ ਦਾ ਬਾਗੇ ਅੰਦਰ, ਤੇ ਆਪਾਂ ਵੀ ਚੱਲਦੇ ਆਂ। ਤੇ ਇੱਧਰ ਪੂਰੀਆਂ ਤਿਆਰੀਆਂ ਖਿੱਚ ਰੱਖੀਆਂ ਗਈਆਂ ਸੇਵਾਦਾਰਾਂ ਨੇ।
ਨਾ ਉਹ ਘਰੇ ਲੈ ਨੀ, ਕਾਸ਼ ਕੋਲੇ ਹੀ ਘਰੇ ਰੱਖ ਕੇ ਸਾਰਾ ਉਹ ਗੱਡੀ 'ਚ ਹੀ ਹੋਣਾ।
ਜੈ ਹੋ ਬਾਬਾ। ਲਓ ਬਈ, ਅੱਜ ਹੋਊਗਾ ਪਾਠ ਪ੍ਰਕਾਸ਼ ਤੇ ਆਪਾਂ ਮੱਥਾ ਟੇਕ ਲਿਆ ਤੇ ਬਾਬਿਆਂ ਦੀ ਕਿਰਪਾ ਨਾਲ, ਤੇ ਆਪਣੇ ਸੇਵਾਦਾਰ ਆ ਖੜੇ ਆ, ਉਹ ਸਾਹਮਣੇ ਫਿਰਦੇ ਬਾਬਾ ਜੀ। ਲੋ ਬਈ ਮਿੱਤਰੋ, ਤੇ ਮੌਸਮ ਵੀ ਪੂਰਾ ਘੈਂਟ ਹੋ ਗਿਆ ਤੇ ਤਿਆਰੀਆਂ ਪੂਰੀਆਂ ਜੋਰਾਂ ਸ਼ੋਰ ਹੈ। ਓਏ ਗੁਰ ਗੁਰਪ੍ਰੀਤ ਦਾ ਚੱਲ ਫੇਰ ਦੇਖਾਂਗੇ। ਮੈਂ ਕਿਹਾ ਤਿਆਰੀਆਂ ਸ਼ਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਦੇ ਨਾਲ ਹੋਈ ਜਾਂਦੀਆਂ ਹਨਾ, ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਮੱਠੀਆਂ ਮੱਠੀਆਂ ਕਣੀਆਂ ਡਿੱਗੀ ਜਾਂਦੀਆਂ। ਤੇ ਇੱਧਰ ਦੇਖੋ, ਪੂਰੀ ਸੇਵਾ ਚੱਲੀ ਜਾਂਦੀ ਆ। ਹੋਰ ਬਾਈ, ਆਹ ਦੇਖੋ, ਉਧਰੋਂ ਹੋਮਣਾ ਹੋ ਗਿਆ ਹਟਿਆ। ਲੋ ਜੀ, ਪਾਠ ਪ੍ਰਕਾਸ਼ ਹੋਣ ਲੱਗ ਗਿਆ ਗੁਰੂ ਮਹਾਰਾਜ ਦੀ ਕਿਰਪਾ ਦਾ। ਲੋ ਜੀ, ਅਖੰਡ ਪਾਠ ਹੋ ਗਿਆ ਆਰੰਭ ਤੇ ਤੀਸਰੇ ਦਿਨ ਪੈ ਜੂ ਭੋਗ ਹਨਾ, ਗੁਰੂ ਮਹਾਰਾਜ ਦੀ ਕਿਰਪਾ ਨਾਲ।
ਕੇਸ ਲਾਹੇ ਕਤ ਪਵੜੀਆ ਚੜੀਆ ਹੋਏ ਸੀਸ। ਸੁਣ ਲਾ ਆਕਾਸ਼ੀ ਕੀਤਾ ਆਈ ਨਾਨਕ ਪੁਰੀ ਪਾਈਐ ਤੁਧੀ ਕੋ ਬੈਠੀਸ। ਆਖਣ ਜੋਰ ਜਪਾਨ ਜੋਰ, ਜੋਰ ਨ ਮੰਗਣ ਦੇਣ ਜੋਰ। ਜੋਰ ਨ ਜੀਵਨ ਮਰਨ ਹੈ ਜੋਰ, ਜੋਰ ਨ ਰਾਜ ਮਾਰ ਮਨ ਸੋਰ। ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਜਿ ਸਤ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨ ਕੋਏ। ਰਾਤੀ ਰੁਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮ।
ਲੋ ਵੀ ਹਰਵੰਤ ਵਰਗੇ ਦਾ ਲੱਗੀ ਖੇਡਣ ਗੱਡੀਆਂ ਦੇ ਨਾਲ। ਹਾਂ, ਚਕਾਈ ਹਰਵੰਤ ਨੂੰ। ਚੱਲ ਇੱਧਰ ਚੱਲ, ਇੱਧਰ ਇੱਧਰ ਚੱਲ, ਚੱਲ ਚੱਲ। ਕਿੰਦੇ ਧਰਦੇ ਆ ਸੁੱਕੀ ਜੀ ਤਾਂ ਬੈਠੀ। ਉਹ ਵੀ ਝੁੱਟੀ ਜੀ ਲੈ ਕੇ ਰੱਬ ਆ ਜਾਂਦਾ ਗਾ ਤੇ ਹਟ ਜਾਂਦਾ ਗਾ, ਤੇ ਬੜਾ ਤੇਜ਼ ਕਦੇ ਤਾਂ ਫੁੱਲ ਤੇਜ਼ ਆ ਜਾਂਦਾ ਮੀਂਹ। ਆ ਦੇਖੋ, ਹੁਣ ਪੂਰਾ ਵੱਧ ਗਿਆ। ਇਹ ਰੱਬ ਦੇ ਰੰਗ ਨਿਆਰੇ ਹਨਾ, ਹਨਾ ਸੇਵਾਦਾਰ? ਇਹ ਮੀਂਹ ਨੂੰ ਦੇਖੀ ਜਾਂਦੇ ਖੜੇ ਵੇਲੇ।
ਧੁੱਪ ਤੇ ਕਦੇ
ਹਾਂ ਓਏ,
ਕਰਤੀ ਸਾਡੇ ਉਧਰ ਤਾਂ
ਪੂਰਾ ਮੀਂਹ ਐ ਝੁੱਟੀ ਜੀ ਲੈ ਕੇ ਆ ਜਾਂਦਾ ਗਾ, ਫੇਰ ਹਟ ਜਾਂਦਾ, ਆ ਜਾਂਦਾ, ਫੇਰ ਹਟ ਜਾਂਦਾ।
ਆਪਣੇ ਵੀ।
ਸੀਸ ਕਰਮ ਸੁਕਰਮੀ ਜੀਉ, ਸੰਤਨ ਜਾਸੀ ਸੇਵਾ ਕਰਨੀ ਜੀਉ, ਇਹੋ ਜੀਉ ਬਤਾਏ।
ਲੋ ਜੀ, ਪੂਰਾ ਪਹਾੜਾਂ ਵਾਲੀ ਫੀਲਿੰਗ ਆਉਂਦੀ ਹੈਗੀ। ਤੇ ਆਪਣਾ ਸਾਹਮਣੇ ਉਹ ਸੀਗਾ ਡੇਰਾ ਸਾਹਿਬ, ਉਹ ਦੇਖੋ। ਤੇ ਝੋਨਾ ਹੀ ਝੋਨਾ ਚਾਰ ਚਫੇਰੇ ਤੇ ਬੱਦਲ ਗੱਜੀ ਜਾਂਦਾ ਥੋੜਾ ਥੋੜਾ, ਤੇ ਥੋੜੇ ਟਾਈਮ ਬਾਅਦ ਝੁੱਟ ਜੀ ਲਾ ਜਾਂਦਾ ਰੱਬ ਵੀ, ਮੀਂਹ ਦੀ ਛੜਾਕਾ ਪੂਰਾ ਤੇਜ਼ ਆਉਂਦਾ ਕਿਰਾਂ। ਤੇ ਆਹ ਦੇਖ, ਪਤਾ ਨਹੀਂ ਕੀ ਦੇਖੀ ਜਾਂਦੇ ਹੈਗੇ। ਲਓ ਵੀ ਪਵਿੱਤਰ ਸੇਵਾਦਾਰ।
ਜੋਧਪੁਰ ਡੇਰੇ 'ਚ ਬਾਬੇ ਦੀ।
ਬਿਜਲੀ ਨਾਲ ਪੰਗੇ ਲੈਂਦਾ।
ਬਿਜਲੀ ਨਾਲ ਪੰਗੇ ਲੈਂਦਾ, ਖਾਓ ਖਾ।
ਓਏ ਮੀਂਹ ਪੈਂਦੇ ਚ।
ਉਹ ਵੀ ਮੀਂਹ ਪੈਂਦੇ, ਸਹੀ ਗੱਲ ਆ ਜੀ।
ਪਲਾਸ ਲੱਗ ਦਈਏ ਪਲਾਸ। ਐਂ ਕਰਦਾ, ਇੱਕ ਕੁੰਡੀ ਪਰਲੇ ਲਾ ਕੇ ਫਿਰ ਕੁੰਡੀਆਂ ਸਿੱਧੀਆਂ ਕਰਦਾ।
ਪਾ ਪਾ ਯਾਰ।
ਫੇਰ ਤਾਂ ਕਰਤੀਆਂ ਸੀਗੀਆਂ ਜੀ।
ਇੱਕ ਧਾਰ ਪਹਿਲਾਂ ਇੱਕ।
ਓਏ ਪਾਵਾ ਤਾਰ ਤਾਂ ਇੱਕੋ ਹੀ ਲਾਵਾਂਗੇ।
ਇਹਨੂੰ ਹੱਥ ਨਾਲ ਲਾ ਲਈ ਹੁਣ। ਹਾਏ ਯਾਰ, ਕੁੰਡੀ ਨਹੀਂ ਬਣਦੀ ਯਾਰ।
ਪਲਾਸ ਲਾ ਕੇ ਦੇ ਵਿਓ।
ਇਹ ਇਹ
ਆ ਪਈ ਉੱਤੇ, ਆ ਪਈ।
ਤਾਰ ਤਾਂ ਦਿਖ ਗਈ।
ਹੋਰ ਕੀ ਦੀਦਾ?
ਓਏ ਚੱਲੂਗੀ ਕਰਾ ਤਾਂ ਕਰੂਗੀ।
ਓਏ ਖੜਤਾ।
ਇਹ ਇਹ
ਬਸ।
ਬਸ ਜੀ, ਆ ਚਲਾ ਦੀ ਬਈ।
ਮੈਂ ਤਿੰਨ ਫੇਸ ਵਾਲੀ ਜੋੜਦਾ।
ਉਹਦੇ ਚਲਾ ਦੀ ਲੈਣੀ।
ਸਿੰਗਲ ਆ।
ਲਓ ਜੀ, ਸਾਰੀ ਲਾਈਟ ਚਲਾਤੀ ਹੈ ਨਾ।
ਇਹਦਾ ਫਿਰ ਵੀ ਸਿੰਗਲ ਆ, ਮੈਂ ਡਬਲ ਫੇਸ ਵਾਲੀ ਜੋੜਦਾ।
ਬਸ।
ਰਾਤ ਨੂੰ ਯਾਦ ਰੱਖਿਓ ਵੀ ਜੇ ਮੀਂਹ ਆ ਗਿਆ।
ਲਓ ਜੀ, ਇੱਧਰ ਕੇਲਿਆਂ ਦੀ ਸੇਵਾ ਚੱਲ ਰਹੀ ਆ ਤੇ ਆਰਤੀ ਹੋ ਗਈ ਸੀ, ਸ਼ਾਮ ਦਾ ਵੇਲਾ ਤੇ ਸਾਰਿਆਂ ਨੇ ਲੰਗਰ ਛਕ ਲਿਆ ਸੇਵਾਦਾਰਾਂ ਨੇ। ਤੇ ਇੱਧਰ ਆਪਣੇ ਸੇਵਾਦਾਰ ਕਰੀ ਜਾਂਦੇ ਸੇਵਾ ਤੇ ਆਪਾਂ ਵੀ ਸਾਰਿਆਂ ਨੇ ਪਾਉਣੇ ਆ, ਆਪਾਂ ਵੀ ਸੇਵਾ ਸੇਵਾ 'ਚ ਹਿੱਸਾ ਤੇ ਵਰਤਾਉਣੇ ਆ ਸਾਰਿਆਂ ਨੂੰ ਕੇਲੇ ਤੇ ਬਾਬਿਆਂ ਦਾ ਪ੍ਰਸ਼ਾਦ ਹਨਾ। ਤੇ ਆਪਾਂ ਪ੍ਰਸ਼ਾਦ ਚਾਹੇ ਕੁਛ ਵੀ ਆ, ਫਰੂਟ ਆ ਚਾਹੇ ਕੁਛ ਵੀ ਆ ਨਾ, ਪਰ ਪ੍ਰਸ਼ਾਦ ਤਾਂ ਪ੍ਰਸ਼ਾਦ ਹੀ ਹੁੰਦਾ ਗਾ ਤੇ ਆਪਾਂ ਸਾਰੀ ਸੰਗਤ ਨੂੰ ਜ਼ਰੂਰ ਛਕਾਉਣੇ ਹੈਗੇ। ਲਓ ਜੀ, ਤੇ ਆਪਾਂ ਹੈਗੇ ਹੈਗੇ ਪਾਠੀਆਂ ਦੀ ਡਿਊਟੀ ਤੇ ਹਨਾ, ਹਨਾ ਹਰਮੰਤ? ਤੇ ਆਪਾਂ ਬਈ ਉਠਾਉਣੇ ਆ ਪਾਠੀਆਂ ਨੂੰ ਹਨਾ, ਜਿਹੜੇ ਵੀ ਰੋਲ ਤੇ ਜਾਂਦੇ ਆ, ਪਾਠ ਕਰਦੇ ਹੈਗੇ ਬਾਬੇ। ਤੇ ਅੱਠ ਪਾਠੀਆਂ ਨੂੰ ਉਠਾਉਣਾ ਹੁੰਦਾ ਆਪਾਂ ਤੇ ਘੰਟੇ ਘੰਟੇ ਬਾਅਦ ਉਠਾਉਣਾ ਹੈਂ,
ਤੇ ਹਾਂ, ਘੰਟੇ ਬਾਅਦ, ਦੋ ਦੋ ਘੰਟੇ ਬਾਅਦ ਹੋ ਜਾਂਦਾ।
ਦੋ ਘੰਟੇ ਦੋ ਘੰਟੇ ਬਾਅਦ, ਦੋ ਘੰਟੇ ਦੋ ਘੰਟਿਆਂ ਬਾਅਦ ਉਠਾਉਣਾ।
ਦੋ ਘੰਟੇ।
ਤੇ ਟਾਈਮ ਦਿਖਾਈ,
ਟਾਈਮ ਹੋ ਗਏ ਸਾਢੇ ਚਾਰ।
ਗਿਆਰਾਂ ਛੱਬੀ ਹੋ ਗਏ, ਸਤਾਈ ਹੋ ਗਏ।
ਗਿਆਰਾਂ ਸਤਾਈ ਹੋ ਗਏ ਮਿੱਤਰੋ। ਤੇ ਆ ਪਹਿਲਾਂ ਜਵਾਕ ਜੇ ਮਸਾਂ ਠਾਏ ਆ ਹਨਾ, ਓਏ ਆ ਮਸਾਂ ਸਮਾਏ ਆ ਵਿਚਾਰੇ ਨੂੰ ਮੱਛਰ ਖਾ ਗਿਆ ਸੀ ਇਹਨਾਂ ਨੂੰ, ਮਸਾਂ ਸੁੱਤੇ ਵਿਚਾਰੇ।
ਹਾਂ, ਸੁਬਾਹ ਘੁੰਮਾਂਗੇ।
ਉਹ ਦੇਖੋ ਗਿਆਨੀ ਤੇਰਾ ਯਾਰ ਸੁੱਤਾ ਪਿਆ ਹੈਗਾ। ਤੇ ਇੱਧਰ ਆਪਾਂ ਵੀ ਬਾਬਿਆਂ ਨੂੰ ਉਠਾ ਕੇ ਆਵਾਂਗੇ ਤੇ ਚਾਹ ਚੂ ਕਰਦੇ ਆ ਬਾਬਿਆਂ ਲਈ।
ਚਾਹ ਬਣਾਵਾਂਗੇ।
ਤੇ ਹੋਰ ਲਓ ਜੀ, ਤੇ ਆਪਾਂ ਪਹੁੰਚ ਗਏ ਬਾਕੀ ਬਾਬਿਆਂ ਨੂੰ ਉਠਾਉਣ, ਪਿਆਉਣੇ ਬਾਬਿਆਂ ਨੂੰ ਚਾਹ। ਚੱਲ ਬਹੁਤ ਆ ਬਹੁਤ। ਲਓ ਜੀ, ਪਾਠ ਪ੍ਰਕਾਸ਼ ਤੋਂ ਜਿਹੜਾ ਵਿਚਾਲੜਾ ਦਿਨ ਹੁੰਦਾ ਜੀ, ਤੇ ਅੱਜ ਬਣਨੀਆਂ ਜਲੇਬੀਆਂ ਦਾ ਲੰਗਰ। ਤੇ ਬਾਈ ਵੀ ਤਿਆਰ ਆ ਗਏ ਤੇ ਪਹਿਲਾ ਪੂਰ ਬਾਈ ਵੀ ਕੱਢਣਾ ਕੱਢਣ ਲੱਗ ਰਹੇ ਹੈਗੇ। ਤੇ ਆਪਾਂ ਵੀ ਇੱਧਰ ਪੂਰਾ ਤਿਆਰ ਬਰ ਤਿਆਰ ਆਂਗੇ ਸੇਵਾਦਾਰ ਹਨਾ, ਤੇ ਚੱਕ ਚੱਕ ਕੇ ਤੇ ਆਪਾਂ ਅੰਦਰ ਲੈ ਕੇ ਜਾਵਾਂਗੇ, ਨਾਲੇ ਤਾਂ ਨਾਲੇ ਇੱਥੋਂ ਚੱਕ ਕੇ ਪ੍ਰਾਂਤ 'ਚ ਰੱਖਾਂਗੇ, ਪੂਰੀ ਸੇਵਾ ਕਰਾਂਗੇ, ਬਾਕੀ ਮਾਲਕ ਦੀ ਕਿਰਪਾ ਹੈਗੀ। ਤੇ ਇੱਧਰ ਬਣੂਗਾ ਨਾਲੇ ਚੂਰਮਾ ਪ੍ਰਸ਼ਾਦ ਵਾਸਤੇ। ਇੱਧਰ ਬਾਬਾ ਜੀ ਫਿਰਦੇ ਆ, ਪਵਿੱਤਰ ਵੀ ਫਿਰਦਾ। ਲੋ ਬਈ ਅੱਜ ਤਾਊ ਦੀ ਅੱਜ ਚਾਹ ਪੀਵਾਂਗੇ ਆਪਾਂ ਪੂਰੇ ਐਨ।
ਹਾਂ, ਤਾਂ ਉਹ
ਹਾਂ, ਤੇ ਇੱਧਰ ਆਪਣਾ ਦਿਖਾਵਾਂ ਸੇਵਾਦਾਰ ਪਏ ਸੁੱਤੇ, ਹਾਂ ਪਏ ਸੁੱਤੇ ਸੇਵਾਦਾਰ ਸੁੱਤੇ ਪਏ ਆ ਜੀ। ਨਾਲੇ ਕੱਲ੍ਹ ਨੂੰ ਚੱਲੂਗਾ ਜਲੇਬੀਆਂ ਦਾ ਲੰਗਰ ਤੇ ਜਲੇਬੀਆਂ ਕੱਢੀ ਜਾਂਦੇ ਸੇਵਾਦਾਰ ਤੇ ਹਲਵਾਈ ਬਾਈ ਸਵੇਰ ਦਾ ਲੱਗਿਆ ਪਿਆ, ਜਿਵੇਂ ਤੁਸੀਂ ਪਹਿਲਾਂ ਤੁਹਾਨੂੰ ਕਲਿੱਪਾਂ ਦਿਖਾਈਆਂ ਸੀ ਆਪਾਂ ਹਨਾ। ਤੇ ਉਹ ਦੇਖੋ ਮੁੰਡੇ ਲੱਗੇ ਪਏ ਹੈਗੇ। ਤੇ ਇੱਧਰ ਦੇਖੋ ਮੰਡੇਰੇ ਦਾ ਮਾਹੌਲ। ਤੇ ਬਈ ਅੱਜ ਮੀਂਹ ਹਟ ਹੈਗਾ, ਕੱਲ੍ਹ ਤਾਂ ਗੇੜਾ ਦੇ ਕੇ ਉਹਦੀ ਆ ਜਾਂਦਾ ਸੀ ਮੀਂਹ, ਤੇ ਉਹ ਲਾਉਂਦਾ ਵੀ ਪੂਰੀ ਝੁੱਟ ਜੀ ਸੀਗੀ, ਪਾਣੀ ਪਾਣੀ ਜਿਹਾ ਕਰ ਰੱਖਿਆ ਸੀ ਸਾਰੇ। ਤੇ ਅੱਜ ਫੇਰ ਵੀ ਹਜੇ ਧੁੱਪ ਲੱਗ ਗਈ, ਮੌਸਮ ਪੂਰਾ ਘੈਂਟ ਹੈਗਾ। ਤੇ ਸੇਵਾਦਾਰ ਤੁਰੇ ਆਉਂਦੇ ਆ ਬਈ, ਬਣੇ ਆਉਂਦੇ ਹੈਗੇ ਤੇ ਜਲੇਬੀਆਂ ਕੱਢੀ ਆਉਂਦੇ ਹੈਗੇ। ਤੇ ਕੱਲ੍ਹ ਨੂੰ ਵਰਤਾਉਣਗੇ ਇਹ ਹਨਾ। ਤੇ ਹੋਰ ਕਾਹਦਾ ਕਾਹਦਾ ਲੰਗਰ ਹੈਗਾ ਪਤਾ ਕੁਛ? ਫਿਲਹਾਲ ਤਾਂ ਬਾਈ ਹਜੇ ਤੜਕੇ ਪਤਾ ਲੱਗੂਗਾ, ਪਰ ਅੱਜ ਦੇ ਟਾਈਮ 'ਚ ਕਿਰਾਂ ਜਲੇਬੀਆਂ ਪੂਰੀਆਂ ਰੈਡੀ ਹੋਈ ਜਾਂਦੀਆਂ ਹੈਗੀਆਂ ਤੇ ਤੜਕੇ ਇਹ ਭੋਗ ਲੱਗ ਕੇ ਲੰਗਰ ਵਰਤਾਇਆ ਜਾਊਗਾ। ਤੇ ਤੜਕੇ ਪੈਣਗੇ ਭੋਗ ਤੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਬਣਾਇਆ ਜਾਊਗਾ। ਤੇ ਆਪਾਂ ਤੁਹਾਨੂੰ ਦੱਸ ਦਈਏ। ਤੇ ਉਹ ਤੇ ਆਪਾਂ ਆਏ ਸੀ ਜੋਧਪੁਰ ਡੇਰੇ ਦੇ ਵਿੱਚ, ਮਲੋਟ ਕੋਲੇ ਜਿਹੜਾ ਰਹਿ ਜਾਂਦਾ ਗਾ। ਲੋ ਬਾਈ ਸੇਵਾਦਾਰ ਲੱਗੇ ਪਏ ਆ ਪਾਠੀ ਬਾਬਾ ਜੀ ਨਾਲ ਤੇ ਜਲੇਬੀਆਂ ਕੱਢੀ ਜਾਂਦੀਆਂ ਕੱਢੀ ਜਾਂਦੀਆਂ।
ਕੱਢੀਆਂ ਕੱਢੀਆਂ।
ਤੱਤੀਆਂ ਤੱਤੀਆਂ ਖਾਣ ਨੂੰ ਜੀ ਕਰਦਾ ਪਰ ਭੋਗ ਨਹੀਂ ਲੱਗਾ।
ਲਓ ਜੀ ਇੱਕ ਗੱਲ ਇੱਥੇ ਹੋਰ ਨੋਟ ਕਰਨ ਵਾਲੀ ਆ, ਆਪਣੇ ਤਾਂ ਹਲਵਾਈ ਬੈਠ ਕੇ ਜਲੇਬੀਆਂ ਕੱਢਦੇ ਆ, ਪਰ ਇੱਧਰਲੇ ਪਾਸੇ ਜੋਧਪੁਰ ਵਾਲੀ ਸਾਈਡ ਹਨਾ ਖੜ ਕੇ ਜਲੇਬੀਆਂ ਕੱਢਦੇ ਆ। ਆਹ ਦੇਖੋ ਆਪਣੇ ਬੈਠੇ ਆ, ਆਪਣਾ ਬੈਠਣ ਦਾ ਸੁਭਾਅ ਪਿਆ ਗਾ। ਇੱਧਰਲੇ ਪਾਸੇ ਵਾਲੇ ਖੜ ਕੇ ਜਲੇਬੀਆਂ ਕੱਢੀ ਜਾਂਦੇ ਆ, ਦੇਖੋ।
ਲੋ ਜੀ, ਆਰਤੀ ਸਮਾਂ ਹੋ ਗਿਆ ਤੇ ਸਾਰੀ ਸੰਗਤ ਜਿਹਨੇ ਲੰਗਰ ਛਕਣਾ ਆਪਣੀ ਲੋੜ ਅਨੁਸਾਰ ਲੰਗਰ ਛਕੀ ਜਾਂਦੇ ਸਾਰੀ ਸੰਗਤ। ਤੇ ਜਿਹੜੀ ਹਜੇ ਸੰਗਤ ਆਈ ਜਾਂਦੀ ਆ, ਮੱਥਾ ਟੇਕੀ ਜਾਂਦੇ ਆ।
ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲਏ ਮਾਹਿ ਪਸਾਰੀ, ਨਾਮ ਤੇਰੀ ਕਿਸਮੀ ਜੋਤ ਲਗਾਈ, ਪਇਓ ਜਿਆਰ ਪ੍ਰਬਲ ਸਗਲਾਰੀ, ਨਾਮ ਤੇਰੋ ਤਾਗਾ, ਨਾਮ ਫੁੱਲ ਮਾਲਾ ਪਾਰੀ, ਪਰ ਸਮੀ ਸਗਲ ਜੁਟਾਰੀ, ਤੇਰੋ ਕੀਆ ਤੁਝੇ ਕਰ ਪਾਉ ਨਾਮ ਤੇਰਾ ਜੀ ਤੋਈ ਚਵਰ ਡੋਲਾਰੀ, ਨਾਸ ਅਖਾਇਤ ਸਠ ਚਾਰੀ ਖਾਣੀ ਵਰਤਣ ਸਗਲ ਸੰਸਾਰੀ, ਕਰ ਵਿਲਾਸ ਨਾਮ ਤੇਰੋ ਆਰਤੀ ਸਤਨਾਮ ਹਰ ਭੋਗ ਤੁਹਾਰੀ, ਧੂਪ ਦੀਪਕ ਸਾਜ ਆਰਤੀ ਵਾਰ ਨ ਜਾਉ ਸਵਾਮੀ ਕਮਲਾਵਤੀ ਮੰਗਲਾ ਹਰ ਹਰ ਮੰਗਲਾ ਜਤ ਮੰਗਲ ਰਾਜਾ ਰਾਮ ਰਾਇ ਕਰੋ ਤਮ ਦੀਆ ਰਾਮ ਨਿਰਮਲ ਬਾਤੀ ਤੁਮੀ ਅਨਰੰਜ ਸਵਾਮੀ ਕਮਲਾਵਤੀ। ਸੰਧਿਆ ਤੇਰੀ ਦੇਵ ਦੇਵਾ ਕਰੀ ਅਲਪਤ ਆਦ ਸਮਾਈ ਸਿੱਧ ਸਮਾਧਿ ਅੰਤ ਦੀਪਕ ਦੇਵ ਜਿਆ ਜੋਤ ਲਾਇ ਜਗਦੀਸ਼ ਜਗਾਇਆ ਬੁੱਝਾ ਬੁੱਝਨਹਾਰਾ ਪੰਜੇ ਸ਼ਬਦ ਸਫਰ ਅੰਦਰ ਸਾਹਰੀ ਪੰਜਵੀਂ ਵਾਲੀ। ਹੋਮਨ ਦੇਖ ਖੁਦਾਈ ਦਾ ਭੇਤ ਨ ਕੇਸਾ ਦੇਣਾ। ਬਗਚੇ ਵੇ ਗੱਲਾ ਟੂਟ ਨ ਥੀਵੇ ਬਾਹੜਾ। ਫਰੀਦਾ ਦਰਵੇਸ਼ ਗਾਖੜੇ ਚੌਪੜੇ ਫਰੀਦਾ। ਏਕਨ ਕਿਨਾ ਚਾਲੀਆ
ਲਓ ਜੀ, ਦੇਗ ਹੋਈ ਜਾਂਦੀ ਤਿਆਰ ਤੇ ਅੱਜ ਬਾਬਾ ਜੀ ਨਾਲ ਕਰਦੇ ਹਾਂ ਆਪਾਂ ਗੱਲਬਾਤ। ਤੇ ਬਾਬਾ ਜੀ, ਅੱਜ ਕਿਵੇਂ ਅਖੰਡ ਪਾਠ ਪ੍ਰਕਾਸ਼ ਹੋਏ ਸੀਗੇ?
ਅੱਜ ਹੀ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਹੈ।
ਹਾਂਜੀ।
ਪੰਜ ਸੌ ਇਕੱਤੀਵੇਂ ਦਿਹਾੜੇ ਤੇ ਬਾਬਿਆਂ ਨੇ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਾਇਆ, ਸੋ ਅੱਜ ਭੋਗ ਪਾਏ ਜਾਣਗੇ।
ਅੱਛਾ, ਪੰਜ ਪੰਜ ਸੌ ਇਕੱਤੀਵਾਂ ਜਨਮ ਦਿਹਾੜਾ ਅੱਜ।
ਹਾਂਜੀ।
ਠੀਕ ਹੈ ਜੀ, ਅੱਜ ਅੱਜ ਭੋਗ ਪਾਏ ਜਾਣਗੇ।
ਅੱਜ ਭੋਗ ਪਾਏ ਜਾਣਗੇ।
ਅੱਜ ਤੀਜਾ ਦਿਨ ਆ ਭੋਗ ਦਾ, ਹਨਾ?
ਹਾਂ, ਹਾਂਜੀ।
ਅੱਜ ਮਿੱਤਰੋ, ਅੱਜ ਬਈ ਸਾਰੀ ਸੰਗਤਾਂ ਨੂੰ ਅੱਜ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਜਨਮ ਦਿਨ ਦਿਹਾੜਾ ਮਨਾਉਣਗੇ ਤੇ ਸਾਰੀ ਸੰਗਤ ਹਜੇ ਆਈ ਜਾਂਦੀ ਹੈਗੀ। ਭੋਗ ਦੀਆਂ ਪੂਰੇ ਪੂਰੀਆਂ ਤਿਆਰੀਆਂ ਕੇਰਾਂ ਤਾਂ ਤੇ ਬਾਬਿਆਂ ਵੱਲੋਂ ਉਧਰ ਮਾਈਆਂ ਬਣਾਈ ਜਾਂਦੀਆਂ ਲੰਗਰ ਤੇ ਸੇਵਾਦਾਰ ਬੈਠੇ ਆ, ਦੇਗ ਬਣੀ ਜਾਂਦੀ ਆ। ਇੱਧਰ ਸੇਵਾਦਾਰਾਂ ਵਾਸਤੇ ਆਪਾਂ ਬਣਾਈ ਜਾਂਦੇ ਸੀ ਚਾਹ।
ਲਓ ਜੀ, ਇੱਥੇ ਹਰ ਇੱਕ ਪ੍ਰਕਾਰ ਦੀ ਸੁੱਖ ਪੂਰੀ ਹੁੰਦੀ ਹੈ। ਕੋਈ ਵੀ ਬੰਦਾ ਸੁੱਖ ਸੁੱਖ ਸਕਦਾ, ਚਾਹੇ ਕਾਸੇ ਵੀ ਸੁੱਖ ਲਿਆ ਨਾ, ਹਰ ਇੱਕ ਪ੍ਰਕਾਰ ਦੀ ਸੁੱਖ ਪੂਰੀ ਹੁੰਦੀ ਹੈਗੀ। ਤੁਸੀਂ।
ਜਿਵੇਂ ਕਿ ਤੁਹਾਨੂੰ ਜੀ ਪਤਾ ਹੀ ਹੈਗਾ, ਤੇ ਆਪਾਂ ਆਏ ਹੋਏ ਸੀ ਜੋਧਪੁਰ ਡੇਰੇ ਦੇ ਵਿੱਚ ਤੇ ਅੱਜ ਹੈਗਾ ਬਾਬਾ ਸ਼੍ਰੀ ਚੰਦ ਬਾਬਾ ਜੀ ਦਾ ਜਨਮ ਦਿਨ। ਅੱਜ ਜਨਮ ਦਿਨ ਦਿਹਾੜਾ ਆਪਾਂ ਕਹਿ ਸਕਦੇ ਹਾਂਗੇ ਤੇ ਤਿੰਨ ਦਿਨ ਹੋ ਗਏ ਸੀ ਕਿ ਪਾਠ ਪ੍ਰਕਾਸ਼ ਹੋਏ ਨੂੰ ਤੇ ਬਾਕੀ ਸਾਰੀ ਸੰਗਤ ਅੱਜ ਬਾਬੇ ਦੀ ਆਪਾਂ ਕਹਿੰਦੇ ਜਨਮ ਦਿਨ ਦਿਹਾੜੇ ਤੇ ਪਹੁੰਚ ਰਹੀ ਹੈਗੀ। ਤੇ ਆਪਣੇ ਜਿਹੜੇ ਅਖੰਡ ਪਾਠ ਅੱਜ ਪ੍ਰਕਾਸ਼ ਹੋਏ ਸੀਗੇ ਤਿੰਨ ਦਿਨ ਪਹਿ ਅਖੰਡ ਪਾਠ ਪ੍ਰਕਾਸ਼ ਤੇ ਹਾਜ਼ਰੀ ਲਵਾ ਰਹੀ ਹੈਗੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੀ ਸੰਗਤ ਪਹੁੰਚੀ ਹੋਈ ਹੈਗੀ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰੀ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪਿ ਆਦਿ ਸੱਚ।
ਹੈ ਕਿਵੇਂ?
ਬਈ ਕਲੋਟਾ ਹੋ ਗਿਆ। ਜਿਹੜਾ ਕੰਮ ਵੀਡੀਓ ਦੇ ਤੁਸੀਂ ਆਂਦੇ ਨਾ, ਇਹਨੇ ਬਈ ਕਲੋਟਾ ਹੋ ਗਿਆ।
ਹਾਂ, ਹਾਂ ਬਾਈ ਕਲੋਟਾ ਹੋ ਗਿਆ ਬਈ। ਸਾਡਾ ਇਹ ਤਾਂ ਹੈਗਾ ਤਾਊ, ਤਾਊ ਭਾਊ, ਸਾਡਾ ਤਾਇਆ ਭਾਊ ਕਹਿਣੇ ਆ ਤਾਏ ਨੂੰ ਸੀ।
ਡਾਕਟਰੀ ਸਤਾਈ ਜਾਂਦਾ ਮੰਨੀ ਦਾ ਬਾਬਾ ਨੂੰ।
ਹੋਰ ਚਲੋ ਭਾਊ ਮੰਨੀ ਸਕਦੇ ਆ ਭਾਊ। ਚੰਗਾ ਜੀ।